ਬਟਾਲਾ ਦੇ ਵਿੱਚ ਇੱਕ ਚਿਕਨ ਸ਼ਾਪ ਦੀ ਦੁਕਾਨ ਤੇ ਦੋ ਨਾਬਾਲਗ ਬੱਚਿਆਂ ਤੋਂ ਮਜ਼ਦੂਰੀ ਦਾ ਕੰਮ ਲਿਆ ਜਾ ਰਿਹਾ ਸੀ। Labour ਵਿਭਾਗ ਦੇ ਇੰਸਪੈਕਟਰ ਗੁਰਜਪਾਲ ਸਿੰਘ ਵੱਲੋਂ ਟੀਮ ਦੇ ਨਾਲ ਅਤੇ batala police ਨਾਲ ਸਾਂਝੇ ਤੌਰ ਤੇ ਚਿਕਨ ਸ਼ਾਪ ਦੀ ਦੁਕਾਨ ਤੇ ਰੇਡ ਕੀਤੀ ਗਈ ਤਾਂ ਉਹਨਾਂ ਨੇ ਦੇਖਿਆ ਕਿ ਦੋ ਨਾਬਾਲਗ ਬੱਚਿਆਂ ਤੋਂ ਮਜ਼ਦੂਰੀ ਦਾ ਕੰਮ ਲਿਆ ਜਾ ਰਿਹਾ। ਇੰਸਪੈਕਟਰ ਗੁਰਜਪਾਲ ਵੱਲੋਂ ਤੁਰੰਤ ਇਸ ਮਾਮਲੇ 'ਚ ਕਾਰਵਾਈ ਕਰਦਿਆਂ ਨਾਬਾਲਗ ਬੱਚਿਆਂ ਨੂੰ ਮਜ਼ਦੂਰੀ ਕਰਨ ਤੋਂ ਰੋਕਿਆ ਤੇ ਮਾਲਕ ਨੂੰ ਨਾਬਾਲਗ ਬੱਚਿਆਂ ਤੋਂ ਮਜ਼ਦੂਰੀ ਕਰਵਾਉਣ ਦੇ ਸਬੰਧ ਵਿੱਚ ਪੁੱਛਗਿੱਛ ਕੀਤੀ ਤੇ ਤਾੜਨਾ ਵੀ ਕੀਤੀ, ਜਿਸ ਤੇ ਉਹ ਕੋਈ ਸਪਸ਼ਟ ਜਵਾਬ ਨਹੀਂ ਦੇ ਸਕਿਆ, ਉਲਟਾ ਵਿਭਾਗ ਦੀ ਟੀਮ ਨਾਲ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਇੰਸਪੈਕਟਰ ਗੁਰਜਪਾਲ ਵੱਲੋਂ ਤੁਰੰਤ ਦੁਕਾਨ ਮਾਲਕ ਦਾ ਐਂਟੀ ਚਾਈਲਡ labor ਤਹਿਤ ਚਲਾਨ ਕੱਟਿਆ ਤੇ ਮਾਲਕ ਨੂੰ ਅਗਾਂਹ ਤੋਂ ਨਾਬਾਲਗ ਬੱਚਿਆਂ ਤੋਂ ਨਾ ਮਜ਼ਦੂਰੀ ਕਰਵਾਉਣ ਦੀ ਚੇਤਾਵਨੀ ਵੀ ਦਿੱਤੀ।
टिंकू, कितनी उम्र है तेरी?
पंद्रह साल।
पंद्रह साल। कितनी देर होगी काम कर रहे हो?
पाँच साल।
पाँच साल से काम कर रहे हो। तो कहाँ के रहने वाले हो?
ईसानगर।
हाँ, फैमिली में कौन कौन है?
ईसानगर।
घर में कौन कौन है आपके?
मम्मा पापा।
मम्मी पापा क्या करते हैं?
घर में रहते हैं।
घर में रहते हैं, काम नहीं करते कोई? वो तेरे से काम करवाते हैं, जबरदस्ती काम करवाते हैं, अपनी मर्जी से करते हैं?
मर्जी से करता।
तो मम्मी पापा कोई काम नहीं करते हैं?
ਹੈਲੋ।
और कौन है घर में? तीन तीन लोग ही हो?
ਆਈਏ ਜੀ, ਆਈਏ।
ਕਿੰਨੀ ਉਮਰ ਹੈ? ਪੰਦਰਾਂ ਸਾਲ। ਕਿੰਨੀ ਦੇਰ ਹੋ ਗਈ ਕੰਮ ਕਰਦੇ?
ਪੰਜ ਪੰਜ ਸਾਲ ਹੋ ਗਏ।
ਪੰਜ ਸਾਲ ਇੱਥੇ ਹੀ ਕੰਮ ਕਰਦਾ ਪਿਆ ਵਾਂ। ਤੇ ਫੈਮਿਲੀ ਹੋਰ ਕੌਣ ਕੌਣ?
ਦਾਦਾ ਦਾਦਾ।
ਹਾਂਜੀ,
ਦਾਦਾ ਦਾਦੀ ਤਾਇਆ।
ਠੀਕ ਹੈ, ਠੀਕ ਹੈ। ਕਿੰਨੀ ਤਨਖਾਹ ਲੈਣਾ ਚਾਹੋਗੇ? ਆਪਣੇ ਸ਼ਾਪ ਦੇ ਓਨਰ ਹੋ ਤੁਸੀਂ?
ਮੈਂ ਨਹੀਂ ਦੁਕਾਨ ਤੇ ਆਉਂਦਾ ਭਾਜੀ।
ਓਕੇ, ਨਹੀਂ ਉਹ ਤਾਂ ਮਾਲਕ ਤੁਸੀਂ ਹੋ?
ਮੈਂ ਆਉਂਦਾ ਨਾ, ਮੈਂ ਵੀ ਦੁਕਾਨ ਤੇ ਨਹੀਂ ਆਉਂਦਾ।
ਓਕੇ, ਤੇ ਜਿਹੜੇ ਦੋ ਮੁੰਡੇ ਫੜੇ ਆ, ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਭਾਜੀ, ਮੁੰਡੇ ਨੂੰ ਫੜੇ, ਉਹਨਾਂ ਨੂੰ ਲੈਣ ਹੀ ਨਹੀਂ ਕੋਈ ਗਿਆ ਇੱਥੇ ਉੱਥੇ ਕੋਈ।
ਓਕੇ।
ਇਹਨਾਂ ਨੂੰ ਕੋਈ ਲੈਣ ਹੀ ਨਹੀਂ ਗਿਆ ਜਾਂ ਤਾਂ ਇਹਨਾਂ ਦੇ ਮਾਵਾਂ ਨੇ ਸਕੂਲੇ ਪੜ੍ਹਦੇ ਨੇ ਤੇ ਬਾਅਦ ਜਦੋਂ ਕਦੀ ਕੋਈ ਲੋੜ ਪੈਂਦੀ ਧਿਆਨ ਆ ਜਾਂਦੇ।
ਠੀਕ ਹੈ। ਕਿੰਨੀ ਦੇਰ ਤੋਂ ਕੰਮ ਕਰਦੇ ਪਏ ਇੱਥੇ?
ਉਹ ਕਦੀ ਇਹ ਪੱਕੇ ਨਹੀਂ ਕਰਦਾ ਕੋਈ ਵੀ।
ਓਕੇ, ਠੀਕ ਹੈ। ਲੇਕਿਨ ਮੁੰਡਿਆਂ ਦਾ ਕਹਿਣਾ ਪੰਜ ਪੰਜ ਸਾਲ ਤੋਂ ਕੰਮ ਕਰਦੇ ਪਏ ਆ।
ਤਾਂ ਕਰੋ ਨਾ।
ਦੋ ਬੱਚੇ ਫੜੇ ਆ ਜੀ।
ਦੋ ਬੱਚੇ ਫੜੇ ਆ।
ਇਹ ਕੰਮ ਕਰਾਉਂਦੇ ਸੀ ਛੋਟੇ ਬੱਚਿਆਂ ਤੋਂ।
ਠੀਕ ਹੈ, ਤੇ ਜਿਹੜੇ ਦੋ ਬੱਚੇ ਆਪਾਂ ਅੱਜ ਫੜੇ ਆ, ਤੇ ਇਹਨਾਂ ਨੂੰ ਫਿਰ ਅੱਗੇ ਆਪਾਂ ਯਾਨੀ ਕਿ ਕੀ ਕਰਦੇ ਹੁੰਦੇ ਆ ਉਸ ਤੋਂ ਬਾਅਦ?
ਇਹਨਾਂ ਦੇ ਮਾਲਕ ਦਾ ਆਪਣੇ ਚਲਾਨ ਹੋਏਗਾ ਜੀ।
ਚਲਾਨ ਹੋਏਗਾ, then ਜਿਹੜੇ ਹਾਂਜੀ, ਤੇ ਬੱਚਿਆਂ ਦੀ ਅੱਗੇ ਪੜ੍ਹਾਈ ਲਿਖਾਈ ਦਾ ਜਾਂ ਜੋ ਵੀ ਅੱਗੇ ਕੀ ਪ੍ਰਬੰਧ ਹੁੰਦੇ ਆ ਆਪਣੇ ਵੱਲੋਂ?
ਫਿਰ ਫਾਈਨ ਹੋਏਗਾ। ਬੱਚੇ ਤੇ ਸਰਕਾਰ, ਅਸੀਂ ਵੀ ਚਾਹੁੰਦੇ ਆ, ਸਰਕਾਰ ਵੀ ਕਹਿੰਦੀ ਆ ਵੀ ਬੱਚੇ ਜਿਹੜੇ ਆ ਬਈ ਕੰਮ ਨਾ ਕਰਨ, ਅਠਾਰਾਂ ਸਾਲ ਤੋਂ ਅਹ, ਤੱਕ ਉਮਰ ਦਾ ਕੋਈ ਬੱਚਾ ਜਿਹੜਾ ਕੰਮ ਨਾ ਕਰੇ, ਪੜ੍ਹਾਈ ਕਰੇ। ਤੇ ਅਸੀਂ ਇਹਨਾਂ ਦੇ ਮਾਪਿਓ ਨੂੰ ਵੀ ਆਖਾਂਗੇ ਕਿ ਇਹਨਾਂ ਨੂੰ ਸਕੂਲ 'ਚ ਪਾਓ, ਅਸੀਂ ਜ਼ੋਰ ਲਾਵਾਂਗੇ ਜੀ।
ਜੀ ਠੀਕ ਹੈ ਜੀ। ਤੇ ਜੇ ਮਾਂ ਬਾਪ ਉਹਨਾਂ ਦੇ ਪੜ੍ਹਾਉਣ ਲਿਖਾਉਣ ਦੇ ਕਾਬਿਲ ਨਾ ਹੋਣ, ਫਿਰ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਂਦਾ ਇਹਨਾਂ ਬੱਚਿਆਂ ਨੂੰ ਪੜ੍ਹਾਉਣ ਲਿਖਾਉਣ ਵਾਸਤੇ ਜਾਂ ਫਿਰ ਇੱਦਾਂ ਹੀ ਛੱਡ ਦਿੰਦਾ?
ਨਹੀਂ ਨਹੀਂ, ਸਰਕਾਰ ਵੱਲੋਂ ਹੈਗੀਆਂ ਤੇ ਇਹਨਾਂ ਨੂੰ ਸਹੂਲਤਾਂ ਜੀ।
ਠੀਕ ਹੈ।
ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ, ਪਰ ਬੱਚੇ ਥੋੜ੍ਹਾ ਜਿਹਾ ਆਪਣਾ ਮਨ ਤੇ ਬਣਾਓ ਨਾ ਜੀ। ਇਹਨਾਂ ਦੇ ਮਾਪਿਓ ਨੂੰ ਅਸੀਂ ਆਖਾਂਗੇ ਮਿਲ ਕੇ ਵੀ ਇਹਨਾਂ ਬੱਚਿਆਂ ਨੂੰ ਪੜ੍ਹਾਇਆ ਜਾਵੇ ਤੇ ਇਹਨਾਂ ਦੀ ਜ਼ਿੰਦਗੀ ਬਣਾਈ ਜਾਵੇ ਜੀ।
ਠੀਕ। ਤੇ ਕੋਈ ਮੁਕੱਦਮਾ, ਕੋਈ ਪਰਚਾ ਵੀ ਦਰਜ ਹੁੰਦਾ ਜੀ ਆਪਣੇ ਮਾਲਕਾਂ ਤੇ ਜਿਹੜੇ ਚਾਈਲਡ labor ਐਕਟ ਦਾ?
ਨਹੀਂ ਨਹੀਂ ਨਹੀਂ, ਇਹਨਾਂ ਨੂੰ ਇਹ ਨਹੀਂ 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 ਜੀ, ਇਹਨਾਂ ਨੂੰ ਫਾਈਨ ਹੁੰਦਾ, ਕੋਰਟ ਵੱਲੋਂ ਕੀਤਾ ਜੀ।
ਸਿਰਫ ਅੱਛਾ, ਸਿਰਫ ਫਾਈਨ ਕਰਕੇ ਆਪਾਂ ਛੱਡ ਦਿੰਦੇ।
ਹਾਂਜੀ।
ਟਿੰਕੂ, ਕਿਤਨੀ ਉਮਰ ਹੈ ਤੇਰੀ?